ਪਟਿਆਲਾ ਦੇ ਬਡੂੰਗਰ ਸਥਿਤ ਜੈ ਜਵਾਨ ਕਲੋਨੀ ਵਿਖੇ ਸਮੂਹ ਇਲਾਕਾ ਵਾਸੀਆਂ ਤੇ ਸਾਬਕਾ ਸੈਨਿਕਾਂ ਨਾਲ ਸੰਬੰਧਿਤ ਜੈ ਜਵਾਨ ਕਲੋਨੀ ਵੈਲਫੇਅਰ ਸੁਸਾਇਟੀ ਵੱਲੋਂ ਗਣਤੰਤਰ ਦਿਵਸ ਮੌਕੇ ਤਿਰੰਗਾ ਝੰਡਾ ਫਹਿਰਾਉਣ ਸੰਬੰਧੀ ਪ੍ਰਧਾਨ ਪਰਮਿੰਦਰਪਾਲ ਸਿੰਘ ਵੜੈਚ ਦੀ ਅਗਵਾਈ ਵਿੱਚ ਇੱਕ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਤਿਰੰਗਾ ਫਹਿਰਾਉਣ ਦੀ ਰਸਮ ਸ਼ਹਿਰ ਦੇ ਉੱਘੇ ਸਮਾਜ ਸੇਵੀ ਅਤੇ ਆਪ ਦੇ ਸੀਨੀਅਰ ਆਗੂ ਤ੍ਰਿਲੋਕ ਜੈਨ ਵੱਲੋਂ ਅਦਾ ਕੀਤੀ ਗਈ। ਇਸ ਦੌਰਾਨ ਪਟਿਆਲਾ ਵਿਖੇ ਆਯੋਜਿਤ ਗਣਤੰਤਰ ਦਿਵਸ ਰਾਜ ਪੱਧਰੀ ਸਮਾਗਮ ਮੌਕੇ ਪੰਜਾਬ ਦੇ ਰਾਜਪਾਲ ਸ਼੍ਰੀ ਬਨਵਾਰੀ ਲਾਲ ਪੁਰੋਹਿਤ ਵੱਲੋਂ ਵਿਸ਼ੇਸ਼ ਤੌਰ ਤੇ ਵੀਰ ਨਾਰੀ ਵਜੋਂ ਸਨਮਾਨਿਤ ਹੋਏ ਸ਼੍ਰੀ ਨਗਰ ਦੇ ਕੁਪਵਾੜਾ ਵਿਖੇ ਸ਼ਹੀਦ ਹੋਏ ਸੂਬੇਦਾਰ ਸਰਦਾਰ ਜੋਗਾ ਸਿੰਘ ਦੀ ਧਰਮ ਪਤਨੀ ਜਸਵਿੰਦਰ ਕੌਰ ਅਤੇ ਸ਼ਿਵ ਸੈਨਾ ਸ਼ਿੰਦੇ ਗਰੁੱਪ ਦੇ ਜ਼ਿਲ੍ਹਾ ਪ੍ਰਧਾਨ ਭਰਤਦੀਪ ਠਾਕੁਰ ਵੱਲੋਂ ਵੀ ਵਿਸ਼ੇਸ਼ ਸ਼ਮੂਲੀਅਤ ਕੀਤੀ ਗਈ। ਸਮਾਰੋਹ ਦੌਰਾਨ ਕੇਂਦਰੀ ਸਕੂਲਾਂ ਦੇ ਕੁਝ ਵਿਦਿਆਰਥੀ ਵੀ ਆਪਣੀ ਵਰਦੀਆਂ ਵਿੱਚ ਸ਼ਾਮਲ ਹੋਏ। ਇਸ ਮੌਕੇ ਤ੍ਰਿਲੋਕ ਜੈਨ ਨੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਏ ਭਾਰਤੀ ਸੰਵਿਧਾਨ ਸੰਬੰਧੀ ਦੱਸਦਿਆਂ ਕਿਹਾ ਕਿ ਸੰਵਿਧਾਨ ਦੇਸ਼ ਦੇ ਨਾਗਰਿਕਾਂ ਨੂੰ ਭੈ ਮੁਕਤ ਲੋਕਤਾਂਤਰਿਕ ਤਰੀਕੇ ਨਾਲ ਆਪਣੀ ਸਰਕਾਰ ਚੁਣੇ ਜਾਣ ਦਾ ਅਧਿਕਾਰ ਦਿੰਦਾ ਹੈ ਅਤੇ ਸਾਡੇ ਮੌਲਿਕ ਅਧਿਕਾਰਾਂ ਦੀ ਗਰੰਟੀ ਦਿੰਦਾ ਹੈ। ਉਹਨਾਂ ਕਿਹਾ ਕਿ ਭਾਰਤ ਦਾ ਗਣਤੰਤਰ ਸਾਨੂੰ ਆਦੇਸ਼ ਦਿੰਦਾ ਹੈ ਕਿ ਸੰਵਿਧਾਨ ਦਾ ਸਨਮਾਨ ਹੀ ਹਰ ਇੱਕ ਭਾਰਤੀ ਨਾਗਰਿਕ, ਹਰ ਵਿਦਿਆਰਥੀ ਦਾ ਪਹਿਲਾ ਫਰਜ਼ ਹੋਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਸ਼ਹੀਦਾਂ ਨੂੰ ਵੀ ਯਾਦ ਰੱਖਣਾ ਚਾਹੀਦਾ ਹੈ, ਜਿਨ੍ਹਾਂ ਕਾਰਨ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਇਸ ਮੌਕੇ ਤੇ ਬਲਜਿੰਦਰ ਸਿੰਘ, ਰਾਕੇਸ਼ ਕੁਮਾਰ ਸ਼ਰਮਾ, ਅਮਿਤ ਕੁਮਾਰ ਵੈਦ, ਸੁਰਿੰਦਰ ਕੁਮਾਰ, ਰਾਜ ਸ਼ਰਮਾ, ਰਣਜੀਤ ਸਿੰਘ ਸੰਧੂ, ਸੁਖਵਿੰਦਰ ਸਿੰਘ, ਵਿਕਰਮ ਸਿੰਘ, ਰਮਨਦੀਪ ਸਿੰਘ, ਸੋਮਨਾਥ ਸ਼ਰਮਾ, ਰਵਿੰਦਰਪਾਲ ਸਿੰਘ, ਸੁਰਿੰਦਰਪਾਲ ਸਿੰਘ, ਬਲਦੇਵ ਸਿੰਘ ਵੜੈਚ, ਜਸਪਾਲ ਸਿੰਘ ਸੰਧੂ, ਲੱਖਾ ਸਿੰਘ ਸਿੱਧੂ, ਕਸ਼ਮੀਰ ਸਿੰਘ ਮਲਾਹੀ, ਦਲੀਪ ਸਿੰਘ ਗੁਰਾਇਆ, ਸਤਨਾਮ ਸਿੰਘ, ਲਵਪ੍ਰੀਤ ਸ਼ਰਮਾ, ਜਗੀਰ ਸਿੰਘ, ਐਨ ਜੀ ਸਿਨਹਾ, ਜੁਨੇਰ ਖਾਨ, ਰਜਿੰਦਰ ਸਿੰਘ, ਤ੍ਰਿਲੋਕ ਸਿੰਘ, ਜਗਤਾਰ ਸਿੰਘ, ਅਨਿਲ ਕੁਮਾਰ, ਯਸ਼ ਸ਼ਰਮਾ, ਲਖਵਿੰਦਰ ਸਿੰਘ ਗਿੱਲ, ਹਰਬੰਸ ਸ਼ਰਮਾ, ਸਰਬਜੀਤ ਸਿੰਘ ਆਦਿ ਆਗੂ ਹਾਜ਼ਰ ਸਨ।
ਸਭ ਤੋਂ ਪਹਿਲਾਂ ਸਾਰੇ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਹਾਰਦਿਕ ਸ਼ੁਭਕਾਮਨਾਵਾਂ। ਭਾਵੇਂ ਦੇਸ਼ ਸਾਡਾ ਉੱਨੀ ਸੌ ਸੰਤਾਲੀ 'ਚ ਆਜ਼ਾਦ ਹੋ ਗਿਆ ਸੀਗਾ, ਪਰ ਜਿਹੜਾ ਸਾਡਾ ਕਾਨੂੰਨ ਹੈ, ਜਿਹੜਾ ਸਾਡਾ ਸੰਵਿਧਾਨ ਹੈ, ਉਹ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ। ਸਾਡੇ ਸੰਵਿਧਾਨ ਦੀ ਸਭ ਤੋਂ ਬੜੀ ਵਿਸ਼ੇਸ਼ਤਾ ਇਹ ਹੈ ਕਿ ਸਾਰੇ ਵਰਗ ਦੇ ਨ- ਵਾਸਤੇ ਸਮਾਨ ਹੈ।
ਤੇ ਇਸ ਬਾਰੇ, ਸਾਡੇ ਸੰਵਿਧਾਨ ਬਾਰੇ ਹਰੇਕ ਵਰਗ ਨੂੰ ਪ੍ਰੋਪਰ ਪਤਾ ਹੋਣਾ ਚਾਹੀਦਾ ਹੈ ਤਾਂ ਕਿ ਉਹ ਆਪਣੇ ਅਧਿਕਾਰਾਂ ਦਾ ਸਹੀ ਇਸਤੇਮਾਲ ਕਰ ਸਕੇ। ਤੇ ਸਾਡੇ ਸੰਵਿਧਾਨ ਦੇ ਵਿੱਚ ਲੇਡੀਜ਼ ਦਾ ਵੀ ਬਹੁਤ ਜ਼ਿਆਦਾ ਯੋਗਦਾਨ ਰਿਹਾ ਹੈ। ਇਹੀ ਸੰਕਲਪ ਲੈਣਾ ਚਾਹੀਦਾ ਕਿ ਅਸੀਂ ਆਪਸੀ ਭਾਈਚਾਰਾ ਰੱਖਣਾ ਚਾਹੀਦਾ, ਕੋਈ ਵੇਰ ਵੈਰ ਵਿਰੋਧ ਨਹੀਂ ਰੱਖਣਾ ਚਾਹੀਦਾ ਇੱਕ ਦੂਸਰੇ ਪ੍ਰਤੀ। ਸਾਰਿਆਂ ਨੂੰ ਇਹ ਜਿਹੜੇ ਹੈ ਦਿਵਸ ਮਿਲ ਜੁਲ ਕੇ ਮਨਾਉਣਾ ਚਾਹੀਦਾ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਅੱਜ ਦੇ ਛੱਬੀ ਜਨਵਰੀ ਗਣਤੰਤਰ ਦਿਵਸ ਦੀਆਂ ਸਭ ਨੂੰ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ ਹਾਂ। ਜੈ ਹਿੰਦ।
ਸ਼ੁਭ ਨਾਮ ਦੱਸੋ ਜੀ।
ਅ, ਮੇਰਾ ਨਾਮ ਅ, ਪਰਮਿੰਦਰਪਾਲ ਸਿੰਘ ਹੈ।
ਪਰਮਿੰਦਰਪਾਲ ਸਿੰਘ ਜੀ, ਅੱਜ ਜਿਹੜਾ ਗਣਤੰਤਰ ਦਿਵਸ ਪ੍ਰੋਗਰਾਮ ਮਨਾਇਆ ਗਿਆ, ਇਹਦੇ ਸੰਬੰਧੀ ਦੱਸਣਾ।
ਹਾਂਜੀ, ਅੱਜ ਆਪਣੇ ਜੈ ਜਵਾਨ ਕਲੋਨੀ ਦੇ ਵਿੱਚ ਗਣਤੰਤਰ ਪਚੱਤਰਵਾਂ ਗਣਤੰਤਰ ਦਿਵਸ ਮਨਾਇਆ ਗਿਆ ਹੈ, ਜੋ ਕਿ ਆਪਣੇ ਛੋਟੇ ਛੋਟੇ ਬੱਚਿਆਂ ਆਪਣੇ ਕੋ ਕੇਂਦਰੀ ਵਿਦਿਆਲਿਆ number one army public school ਵੱਲੋਂ ਬੱਚੇ ਆਏ ਸੀਗੇ, ਜਿਨ੍ਹਾਂ ਨੇ ਇੱਥੇ ਗਣਤੰਤਰ ਦਿ- ਦਿਵਸ ਮਨਾਇਆ ਗਿਆ ਹੈ। ਔਰ ਇਹਦੇ ਵਿੱਚ ਸਾਡੀ ਜੈ ਜੈ ਜਵਾਨ ਕਲੋਨੀ ਦੇ ਵਿੱਚ ਇੱਕ ਬੜੇ ਹੀ ਗਰਵ ਦੀ ਗੱਲ ਹੈ ਵੀ ਇੱਕ ਸਾਡੇ ਸ਼ਹੀਦ, ਜੋ ਪੂਰੇ ਪਟਿਆਲੇ ਦੇ ਵਿੱਚ ਸ਼ਹੀਦ ਪੰਜ ਵੀਰ ਨਾਰੀਆਂ ਨੇ, ਜਿਹਦੇ ਵਿੱਚੋਂ ਆਪਣੇ ਜੈ ਜਵਾਨ ਕਲੋਨੀ ਦੇ ਵਿੱਚ ਵੀਰ ਨਾਰੀ ਜਸਵਿੰਦਰ ਕੌਰ, ਸਰਦਾਰ ਸੂਬੇਦਾਰ ਜੋਗਾ ਸਿੰਘ ਵੜੈਚ, ਹਾਂਜੀ, ਸ਼ਹੀਦ ਸ਼ਹੀਦ ਨੇ, ਉਹ ਸਾਡੀ ਇਸ ਕਲੋਨੀ ਦੇ ਵਸਨੀਕੀ ਹੀ ਹਨ, ਜੋ ਕਿ ਬੜੇ ਹੀ ਗਰਵ ਦੀ ਗੱਲ ਹੈ।
ਤੁਹਾਡੇ ਤੁਹਾਡੇ
ਔਰ ਜੋ ਜੋ ਸੂਬੇਦਾਰ ਜੋਗਾ ਸਿੰਘ ਵੜੈਚ ਨੇ, ਉਹ ਮੇਰੇ ਪਿਤਾ ਜੀ ਨੇ, ਜੋ ਮੈਂ ਇਸ ਜੈ ਜਵਾਨ ਕਲੋਨੀ ਦਾ ਵਸਨੀਕੀ ਹਾਂ।
ਠੀਕ ਹੈ ਜੀ।
ਕਲੋਨੀ ਦਾ ਮੈਸੇਜ ਇਹੀ ਹੈ ਜੀ, ਸਾਨੂੰ ਇੱਕ ਸਾਨੂੰ ਰਸਤੇ ਦੀ ਬਹੁਤ ਦਿੱਕਤ ਆ ਰਹੀ ਆ, ਜੋ ਕਿ ਅਸੀਂ ਪਹਿਲਾਂ ਵੀ ਬੜੀ ਮੰਗ ਰੱਖ ਰਹੇ ਹਾਂ ਇਹ ਵੀ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ, ਡੀ ਸੀ ਸਾਹਿਬ ਅੱਗੇ ਮੰਗ ਰੱਖੀ ਹੋਈ ਆ ਅਸੀਂ ਵੀ ਸਾਨੂੰ ਰਸਤਾ ਜਿਹੜਾ ਬਣਦਾ ਹੈ ਸਾਨੂੰ ਦਿੱਤਾ ਜਾਵੇ।
ਠੀਕ ਹੈ ਜੀ, ਜਲਦ ਤੋਂ ਜਲਦ।
ਹਾਂਜੀ, ਜਲਦ ਤੋਂ ਜਲਦ, ਹਾਂਜੀ।